ਸਭ ਨੂੰ ਸਤਿ ਸ਼੍ਰੀ ਅਕਾਲ ਜੀ। ਮੇਰੇ YouTube channel ਤੇ ਤੁਹਾਡਾ ਸਭ ਦਾ ਸਵਾਗਤ ਹੈ ਜੀ। ਅੱਜ ਆਪਾਂ ਬਣਾਇਆ ਏ ਜੀ ਵੇਸਣ ਵਾਲਾ ਦੁੱਧ, ਵੇਸਣ ਵਾਲਾ ਤੇ ਡਰਾਈ ਫਰੂਟ ਵਾਲਾ ਦੁੱਧ। ਤੇ ਇਹ ਜਿੱਦਾਂ ਸਰਦੀ ਬਹੁਤ ਜ਼ਿਆਦਾ ਹੁੰਦੀ ਤੇ ਸਰਦੀਆਂ ਵਿੱਚ ਬਹੁਤ ਵਧੀਆ ਹੁੰਦਾ ਏ। ਇਹ ਆਪਾਂ ਨੂੰ ਸਰਦੀ ਤੋਂ ਬਚਾਉਂਦਾ ਏ ਤੇ ਜਿੱਦਾਂ ਸਰਦੀ 'ਚ ਖਾਂਸੀ ਜ਼ੁਕਾਮ ਹੁੰਦਾ ਏ ਤੇ ਖਾਂਸੀ ਜ਼ੁਕਾਮ 'ਚ ਵੀ ਇਹ ਆਪਾਂ ਨੂੰ ਬਣਾ ਕੇ ਪੀਣਾ ਚਾਹੀਦਾ ਏ, ਇਹਦੇ ਨਾਲ ਆਰਾਮ ਮਿਲਦਾ ਹੈ।
ਵੇਸਣ ਵਾਲਾ ਦੁੱਧ ਬਣਾਉਣ ਲਈ ਜੀ ਇਹ ਆਪਾਂ ਜੀ ਗੈਸ ਔਨ ਕਰਕੇ ਫਰਾਈ ਪੈਨ ਰੱਖਿਆ ਤੇ ਇਹਦੇ ਵਿੱਚ ਜੀ ਹੁਣ ਆਪਾਂ ਬਣਾ ਰਹੇ ਹਾਂ ਜੀ 3 ਕੱਪ ਵੇਸਣ ਵਾਲਾ ਦੁੱਧ। ਇਹ ਜਿੱਦਾਂ ਕਈ ਆਪਾਂ ਨੂੰ ਸਰਦੀਆਂ ਵਿੱਚ ਸਰਦੀ ਲੱਗ ਜਾਂਦੀ ਹੈ, ਖਾਂਸੀ ਜ਼ੁਕਾਮ 'ਚ ਬਹੁਤ ਰਾਹਤ ਦਿੰਦਾ ਏ ਤੇ ਆਪਾਂ ਇਹ ਉਹ ਬਣਾ ਰਹੇ ਹਾਂ ਜੀ। ਤੇ ਇਹ ਦੇਖੋ ਜੀ, ਆਪਾਂ ਇਹ 2 ਚਮਚ ਜਿਹੜਾ ਆਪਣਾ ਵੱਡਾ ਆਪਾਂ 1 ਚਮਚ ਲਿਆ, ਜਿਹੜਾ ਆਪਣਾ ਖਾਣ ਵਾਲਾ ਚਮਚ ਹੁੰਦਾ, ਇਹ 2 ਚਮਚ ਆਪਾਂ ਦੇਸੀ ਘਿਓ ਲਿਆ ਏ ਜੀ। ਹੁਣ ਇਹਨੂੰ ਘਿਓ ਨੂੰ ਆਪਾਂ ਮੈਲਟ ਕਰਾਂਗੇ। ਇਹ ਦੇਖੋ ਜੀ, ਆਪਣਾ ਘਿਓ ਜਿਹੜਾ ਮੈਲਟ ਹੋ ਗਿਆ। ਤੇ ਹੁਣ ਜੀ ਆਪਾਂ ਇਹੀ ਚਮਚ ਨਾਲ, ਜਿਹੜਾ ਆਪਣਾ ਟੀਸਪੂਨ ਹੁੰਦਾ ਏ, ਇਹਦੇ ਨਾਲ ਆਪਾਂ ਜੀ ਇਹ ਲਿਆ ਏ ਜੀ ਵੇਸਣ। ਤੇ ਇਹ ਜੀ ਆਪਾਂ 3 ਚਮਚ ਵੇਸਣ ਪਾਵਾਂਗੇ ਤੇ ਵੇਸਣ ਆਪਾਂ ਛਾਣ ਲਿਆ ਜੀ। ਤੇ ਹੁਣ ਆਪਾਂ ਇਹ ਵੇਸਣ ਨੂੰ ਸਲੋ ਗੈਸ ਤੇ, ਸਲੋ ਟੂ ਮੀਡੀਅਮ ਗੈਸ ਤੇ ਇਹਨੂੰ ਆਪਾਂ ਭੁੰਨਾਂਗੇ ਵੇਸਣ ਨੂੰ ਚੰਗੀ ਤਰ੍ਹਾਂ। ਜਿਹੜਾ ਵੇਸਣ ਹੈ, ਆਪਾਂ ਇਹਨੂੰ ਹੁਣ ਹੌਲੀ ਹੌਲੀ ਭੁੰਨਾਂਗੇ ਇੱਦਾਂ ਹਿਲਾਉਂਦੇ ਹੋਏ। ਤੇ ਇੱਧਰ ਜੀ ਆਪਾਂ ਇਹ 3 ਕੱਪ ਦੁੱਧ ਪਾਤਾ ਹੈ ਜੀ ਇਹਦੇ ਵਿੱਚ। ਆਪਾਂ 3 ਕੱਪ ਬਣਾ ਰਹੇ ਹਾਂ ਤੇ 3 ਕੱਪ ਦੁੱਧ ਆਪਾਂ ਇੱਧਰ ਗਰਮ ਹੋਣ ਲਈ ਰੱਖ ਦਿੱਤਾ ਹੈ, ਕਿਉਂਕਿ ਇੱਥੇ ਦੁੱਧ ਫਾਲਤੂ ਸੀ, ਆਪਾਂ ਕੱਢ ਲਿਆ ਤੇ 3 ਕੱਪ ਨਾਪ ਕੇ ਆਪਾਂ ਦੁੱਧ ਪਾ ਲਿਆ ਜੀ। ਇਹਨੂੰ ਆਪਾਂ ਗਰਮ ਹੋਣ ਦੇਵਾਂਗੇ। ਤੇ ਇੱਧਰ ਜੀ ਆਪਣਾ ਜਿਹੜਾ ਵੇਸਣ ਹੈ, ਆਪਾਂ ਉਹਨੂੰ ਭੁੰਨ ਰਹੇ ਹਾਂ। ਇਹ ਦੇਖੋ ਜੀ, ਇਹ ਜਦੋਂ ਭੁੰਨ ਜਾਣਾ ਹੈ, ਆਪਣੇ ਆਪ ਹੀ ਇਹਦੀ ਖੁਸ਼ਬੂ ਆਉਣ ਲੱਗ ਜਾਣੀ ਹੈ। ਜਿੱਦਾਂ ਆਪਾਂ ਵੇਸਣ ਦਾ ਹਲਵਾ ਬਣਾਉਂਦੇ ਆ ਜਾਂ ਵੇਸਣ ਦੇ ਲੱਡੂ, ਬਰਫੀ ਬਣਾਉਂਦੇ ਆ ਤਾਂ ਆਪਾਂ ਨੂੰ ਖੁਸ਼ਬੂ ਆਉਣ ਲੱਗ ਜਾਂਦੀ ਹੈ। ਤੇ ਉਨੀ ਦੇਰ ਆਪਾਂ ਇਹਨੂੰ ਭੁੰਨਾਂਗੇ ਇੱਦਾਂ ਵੇਸਣ ਨੂੰ ਤੇ ਇਹਨੂੰ ਹਿਲਾਈ ਜਾਵਾਂਗੇ ਤਾਂ ਕਿ ਜਿਹੜਾ ਆਪਣਾ ਵੇਸਣ ਹੈ ਉਹ ਸੜੇ ਨਾ। ਇਹ ਦੇਖੋ ਜੀ, ਆਪਾਂ ਨੂੰ 3-4 ਮਿੰਟ ਹੋ ਗਏ ਨੇ, ਆਪਾਂ ਸਲੋ ਟੂ ਮੀਡੀਅਮ ਗੈਸ ਤੇ ਇਹਨੂੰ ਭੁੰਨ ਲਿਆ ਜੀ। ਇਹ ਦੇਖੋ ਜੀ, ਵੇਸਣ ਦਾ ਕਲਰ ਵੀ ਚੇਂਜ ਹੋ ਗਿਆ ਏ ਤੇ ਇਹ 'ਚ ਖੁਸ਼ਬੂ ਵੀ ਆਉਣ ਲੱਗ ਗਈ ਏ। ਤੇ ਹੁਣ ਆਪਾਂ ਗੈਸ ਨੂੰ ਆਫ ਕਰ ਦਾਂਗੇ। ਇਹ ਦੇਖੋ ਜੀ, ਆਪਣਾ ਦੁੱਧ ਆਪਾਂ ਗਰਮ, ਇਹ ਪਹਿਲੇ ਆਪਣਾ ਬੋਇਲ ਦੁੱਧ ਏ ਤੇ ਇਹ ਆਪਣਾ ਹੁਣ ਦੁੱਧ ਆਪਾਂ ਇਹਨੂੰ ਗਰਮ ਕਰ ਲਿਆ ਪਹਿਲੇ ਤੇ ਗਰਮ ਹੋ ਗਿਆ। ਤੇ ਹੁਣ ਆਪਾਂ ਇਹਦੇ ਵਿੱਚ ਆਪਣਾ ਜਿਹੜਾ ਵੇਸਣ ਭੁੰਨਿਆ ਇਹ ਪਾਵਾਂਗੇ ਜੀ ਇਹਦੇ ਵਿੱਚ। ਚੰਗੀ ਤਰ੍ਹਾਂ ਆਪਾਂ ਹਿਲਾਵਾਂਗੇ ਤਾਂ ਕਿ ਜਿੱਦਾਂ ਵੇਸਣ ਦੇ ਵਿੱਚ ਗੱਠਾਂ ਨਾ ਬਣਨ।
ਤੇ ਇਹ ਜੀ ਹੁਣ ਆਪਾਂ ਵੇਸਣ ਨੂੰ ਇਹਦੇ ਵਿੱਚ 2 ਮਿੰਟ ਪਕਾ ਲਾਂਗੇ। ਇਹ ਦੇਖੋ ਜੀ, ਇਹਨੂੰ ਉਬਾਲਾ ਆਉਣ ਲੱਗ ਗਿਆ ਏ ਤੇ ਇਹ ਪੱਕ ਰਿਹਾ। 2 ਮਿੰਟ ਆਪਾਂ ਵੇਸਣ ਨੂੰ ਦੁੱਧ ਦੇ ਵਿੱਚ ਪਕਾ ਲਾਂਗੇ। ਇਹ ਦੇਖੋ ਜੀ, 2 ਮਿੰਟ ਹੋ ਗਏ ਨੇ, ਆਪਣਾ ਜਿਹੜਾ ਦੁੱਧ ਹੈ ਜਿਹੜਾ ਉਬਲ ਰਿਹਾ ਹੈ ਵੇਸਣ ਦੇ ਨਾਲ। ਤੇ ਹੁਣ ਪਾਵਾਂਗੇ ਜੀ ਚੀਨੀ। ਆਪਾਂ ਜੀ ਇਹ 3 ਚਮਚ ਚੀਨੀ ਲਈ ਹੈ ਜੀ, ਇਹ ਪਾਵਾਂਗੇ ਇਹਦੇ ਵਿੱਚ। ਤੇ ਮਿੱਠਾ ਤੁਸੀਂ ਆਪਣੇ ਹਿਸਾਬ ਨਾਲ ਵੱਧ ਘੱਟ ਪਾ ਸਕਦੇ ਹੋ, ਜੇ ਘੱਟ ਪੀਂਦੇ ਹੋ ਤੇ ਘੱਟ ਪਾ ਲਓ। ਤੇ ਤੁਸੀਂ ਇਹਦੀ ਜਗ੍ਹਾ ਤੇ ਜਿੱਦਾਂ ਆਪਾਂ ਇਹਦੇ ਵਿੱਚ ਚੀਨੀ ਪਾਈ ਏ, ਤੁਸੀਂ ਇਹਦੀ ਜਗ੍ਹਾ ਤੇ ਮਿਸ਼ਰੀ ਵੀ ਪਾ ਸਕਦੇ ਹੋ, ਦੇਸੀ ਖੰਡ ਪਾ ਸਕਦੇ ਹੋ। ਤੇ ਜੇ ਤੁਹਾਡੇ ਕੋਲ ਖਜੂਰਾਂ ਨੇ ਤੇ ਤੁਸੀਂ ਖਜੂਰਾਂ ਨੂੰ ਵੀ ਪਾ ਸਕਦੇ ਹੋ ਛੋਟਾ ਛੋਟਾ ਕੱਟ ਕੇ। ਤੇ ਆਪਾਂ ਚੀਨੀ ਪਾਈ ਹੈ ਜੀ। ਇਹ ਜੀ ਆਪਾਂ ਲਏ ਨੇ ਡਰਾਈ ਫਰੂਟ, ਇਹਦੇ ਵਿੱਚ ਲਏ ਨੇ ਜੀ ਆਪਾਂ ਬਦਾਮ, ਅਖਰੋਟ ਤੇ ਕਿਸ਼ਮਿਸ਼। ਤੇ ਇਹਨਾਂ ਨੂੰ ਆਪਾਂ ਇੱਦਾਂ ਬਰੀਕ ਬਰੀਕ ਕੱਟ ਲਿਆ ਏ। ਤੇ ਤੁਸੀਂ ਇਹਦੇ ਵਿੱਚ ਪਿਸਤਾ ਜਾਂ ਤੁਹਾਡੇ ਕੋਲ ਹੋਰ ਵੀ ਜਿੱਦਾਂ ਕਾਜੂ ਵਗੈਰਾ ਡਰਾਈ ਫਰੂਟ ਜੋ ਵੀ ਹੈ ਨੇ, ਤੁਸੀਂ ਉਹੀ ਪਾ ਸਕਦੇ ਹੋ। ਤੇ ਹੁਣ ਇਹ ਵੀ ਆਪਾਂ ਜੀ ਵਿੱਚ ਪਾਵਾਂਗੇ ਉਹਦੇ। ਤੇ ਬਿਲਕੁਲ ਇੱਕ ਪਿੰਚ ਪਾਵਾਂਗੇ ਜੀ ਆਪਾਂ ਹਲਦੀ। ਇਹ ਦੇਖੋ ਜੀ। ਤੇ ਜੇ ਤੁਹਾਡੇ ਕੋਲ ਹਲਦੀ ਜਿਹੜੀ ਉਹ ਕੱਚੀ ਹਲਦੀ ਹੁੰਦੀ ਏ, ਉਹ ਵੀ ਤੁਸੀਂ ਕੁੱਟ ਕੇ ਪਾ ਸਕਦੇ ਹੋ। ਵੈਸੇ ਜੇ ਤੁਹਾਡੇ ਕੋਲ ਘਰ ਦੀ ਹਲਦੀ ਹੈਗੀ ਏ, ਜੇ ਉਹ ਪਾ ਸਕਦੇ ਹੋ ਤੇ ਹੋਰ ਵੀ ਜ਼ਿਆਦਾ ਵਧੀਆ। ਤੇ ਇਹ ਆਪਾਂ ਜਿਹੜੀ ਸਬਜ਼ੀ 'ਚ ਯੂਜ਼ ਕਰਨੇ ਆ, ਆਪਾਂ ਉਹ ਪਾਈ ਹਲਦੀ ਜੀ ਇਹਦੇ ਵਿੱਚ। ਆਪਾਂ ਕੇਸਰ ਦੇ ਧਾਗੇ ਪਾਤੇ ਨੇ ਜੀ। ਤੇ ਇਹ ਜੀ ਆਪਾਂ ਸਾਰਾ ਕੁਝ ਪਾ ਕੇ ਤੇ ਇਹਨੂੰ 2 ਤੋਂ 3 ਮਿੰਟ ਹੋਰ ਪਕਾ ਲਾਂਗੇ। ਇਹ ਦੇਖੋ ਜੀ। ਤੇ ਇਹ ਵਾਲਾ ਦੁੱਧ ਤੁਸੀਂ ਸਰਦੀਆਂ 'ਚ ਬਣਾ ਕੇ ਪੀ ਸਕਦੇ ਹੋ, ਬੱਚਿਆਂ ਨੂੰ ਦੇ ਸਕਦੇ ਹੋ। ਜਿੱਦਾਂ ਆਪਾਂ ਨੂੰ ਠੰਡ ਲੱਗ ਜਾਂਦੀ ਕਈ ਵਾਰ, ਤੇ ਜਿੱਦਾਂ ਗਲਾ ਆਪਣਾ ਕਈ ਵਾਰ ਦਰਦ ਹੁੰਦਾ, ਗਲੇ 'ਚ ਖਰਾਸ਼ ਹੁੰਦੀ ਏ, ਖਾਂਸੀ, ਜ਼ੁਕਾਮ, ਉਹਦੇ ਲਈ ਇਹ ਬਹੁਤ ਵਧੀਆ ਚੀਜ਼ ਏ। ਇਹ ਤੁਸੀਂ ਰਾਤ ਦੇ ਟਾਈਮ ਬਣਾ ਕੇ ਪੀ ਸਕਦੇ ਹੋ ਜੀ। ਤੇ ਇਹ ਦੇਖੋ ਜੀ, ਆਪਾਂ 2-3 ਮਿੰਟ ਹੋਰ ਉਬਾਲ ਲਿਆ ਏ ਇਹਨੂੰ ਜੀ, ਤੇ ਆਪਣਾ ਵੇਸਣ ਵਾਲਾ ਦੁੱਧ ਬਣ ਕੇ ਤਿਆਰ ਹੈ ਜੀ। ਹੁਣ ਆਪਾਂ ਗੈਸ ਨੂੰ ਆਫ ਕਰ ਦਾਂਗੇ।
ਇਹ ਦੇਖੋ ਜੀ, ਇਹ ਸਾਡਾ ਵੇਸਣ ਵਾਲਾ ਡਰਾਈ ਫਰੂਟ ਵਾਲਾ ਦੁੱਧ ਬਣ ਕੇ ਤਿਆਰ ਹੈ ਜੀ। ਤੇ ਇਹਨੂੰ ਤੁਸੀਂ ਪੀਓ, ਇੰਜੋਏ ਕਰੋ। ਤੇ ਜੇ ਤੁਹਾਨੂੰ ਸਰਦੀ ਲੱਗੀ ਹੈ ਜਾਂ ਖਾਂਸੀ ਜ਼ੁਕਾਮ ਲੱਗਾ ਹੈ ਤੇ ਉਹਦੇ ਵਿੱਚ ਬਹੁਤ ਹੀ ਆਰਾਮ ਦੇਵੇਗਾ। ਤੇ ਬਣਾ ਕੇ ਜ਼ਰੂਰ ਦੇਖਿਓ। ਜੇ ਮੇਰੀ ਵੀਡੀਓ ਚੰਗੀ ਲੱਗੀ ਹੋਏ ਤਾਂ ਲਾਈਕ, ਸ਼ੇਅਰ, ਕਮੈਂਟ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਫੇਰ ਮਿਲਾਂਗੇ ਅਗਲੀ ਵੀਡੀਓ 'ਚ।